ਰਾਤ ਕੋਈ ਬੰਦਾ ਸਾਡੀ ਦਰਸ਼ਨੀ ਡਿਉਢੀ ਦੇ ਦੋ ਜੋ ਬਾਹਰ ਸ਼ੀਸ਼ੇ ਲੱਗੇ ਆ, ਉਹਨਾਂ ਨੂੰ ਤੋੜ ਗਿਆ।
ਦੇਰ ਰਾਤ ਸ਼ਰਾਰਤੀ ਅਨਸਰ ਦੇ ਵੱਲੋਂ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਰੋੜੇ ਮਾਰ ਕੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਉਸ ਮੁਲਜ਼ਮ ਦੀ ਤਸਵੀਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਦੱਸਦੇ ਕਿ ਬਠਿੰਡਾ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਰੋੜੇ ਮਾਰ ਕੇ ਇੱਕ ਵਿਅਕਤੀ ਦੇ ਵੱਲੋਂ ਸ਼ੀਸ਼ੇ ਭੰਨ ਦਿੱਤੇ ਗਏ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦਾ ਪਤਾ ਚੱਲਦੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਤੇ ਗੁਰਦੁਆਰਾ ਸਾਹਿਬ ਤੇ ਹੋਰਨਾਂ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ ਕਿਹਾ ਕਿ ਇਸ ਘਟਨਾ ਸੰਬੰਧੀ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ।
ਮੈਂ ਜੀ ਪਰਮਜੀਤ ਸਿੰਘ ਸੇਖੋਂ, ਪ੍ਰਧਾਨ, ਗੁਰਦੁਆਰਾ ਸੰਗਤ ਸਿਵਲ ਸਟੇਸ਼ਨ ਬਠਿੰਡਾ। ਰਾਤ ਕੋਈ ਬੰਦਾ ਸਾਡੀ ਦਰਸ਼ਨੀ ਡਿਉਢੀ ਦੇ ਦੋ ਜੋ ਬਾਹਰ ਸ਼ੀਸ਼ੇ ਲੱਗੇ ਆ, ਉਹਨਾਂ ਨੂੰ ਤੋੜ ਗਿਆ। ਅਸੀਂ ਸਵੇਰੇ ਪੁਲਿਸ ਨੂੰ ਪੰਜ ਵਜੇ ਕੰਪਲੀਟ ਕਰਤੀ ਅਤੇ ਉਹ ਇਹਦਾ ਤਹਿਕੀਕਾਤ ਕਰ ਰਹੇ ਆ।
ਹੂੰ ਹੂੰ
ਜੋ ਵੀ ਸਾਨੂੰ ਉਹ ਦੱਸਣਗੇ, ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ।
ਪ੍ਰਧਾਨ ਜੀ, ਅ, ਹੋਰ ਕੋਈ ਨੁਕਸਾਨ?
ਹੋਰ ਕੋਈ ਨੁਕਸਾਨ ਨਹੀਂ ਜੀ, ਕੋਈ ਬੇਅਦਬੀ ਨਹੀਂ, ਕੋਈ ਕੁਛ ਨਹੀਂ ਹੋਇਆ, ਕੋਈ ਗੋਲਕ ਦਾ ਕੋਈ ਕੋਈ ਕੁਛ ਨਹੀਂ ਹੋਇਆ ਜੀ।
ਅੱਛਾ ਅੱਛਾ, ਸੀਸੀਟੀਵੀ ਕੈਮਰੇ ਫੋਲੇ ਗਏ?
ਹਾਂਜੀ, ਇਹ ਲੱਗੇ ਆ ਜੀ। ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ।
ਹਾਂਜੀ।
ਉਹ ਕਹਿੰਦੇ ਅਸੀਂ ਬੰਦਾ ਭਾਲ ਕੇ ਇਹ ਤੋਂ ਪੁੱਛਦੇ ਹਾਂ ਕੀ ਇਹਦੀ ਮਨਸ਼ਾ ਸੀ।
ਅੱਛਾ, ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀਗੇ?
ਉਹ ਇੱਕੋ ਹੀ ਆਇਆ ਜੀ।
ਇੱਕੋ ਹੀ ਆਇਆ। ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਆਹ ਰਾਤ ਕੋਈ ਗਿਆਰਾਂ ਤੋਂ ਬਾਰਾਂ ਵਜੇ ਤੱਕ।
ਉਧਰ ਮੌਕੇ ਤੇ ਪਹੁੰਚੇ ਡੀਐਸਪੀ ਸਰਬਜੀਤ ਸਿੰਘ ਬਰਾੜ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਘਟਨਾ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹ ਕਿਸ ਇਰਾਦੇ ਦੇ ਨਾਲ, ਕਿਸ ਮਕਸਦ ਦੇ ਨਾਲ ਅਜਿਹਾ ਕੀਤਾ ਗਿਆ ਹੈ, ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਹੈ ਪੂਰਾ ਮਾਮਲਾ, ਜਿਹੜੀ ਇਹ ਘਟਨਾ ਵਾਪਰੀ ਹੈ, ਸ਼ੀਸ਼ੇ ਤੋੜੇ ਗਏ ਨੇ?
ਇੱਕ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਅਤੇ ਕਮੇਟੀ ਮੈਂਬਰਸ ਹੈਗੇ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਉਹ ਸਵੇਰੇ ਉੱਠ ਕੇ ਦੇਖਿਆ ਤਾਂ ਸ਼ੀਸ਼ੇ ਟੁੱਟੇ ਹੋਏ ਨੇ।
ਹਾਂਜੀ।
ਤੇ ਹੁਣ ਇਸੇ ਚੀਜ਼ ਨੂੰ ਅਸੀਂ ਅ, ਪੜਤਾਲ ਰਹੇ ਹਾਂ ਵੀ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਅਤੇ ਇਹਨੂੰ ਜਲਦੀ ਕਲੀਅਰ ਕਰਕੇ ਅ, ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਹੁਣ ਤੱਕ ਕੀ ਸਾਹਮਣੇ ਆਇਆ ਤੁਹਾਡੇ ਜਿਹੜਾ ਹੈਗਾ, ਤੁਸੀਂ ਸੀਸੀਟੀਵੀ ਵੀ ਚੈੱਕ ਕੀਤੇ ਨੇ?
ਹੁਣ ਤੱਕ ਸੀਸੀਟੀਵੀ ਦੇਖੇ ਨੇ ਜੀ, ਇੱਕ ਬਸ ਇੱਕ ਮੁੰਡਾ ਆਉਂਦਾ ਅ, ਦਿਖਦਾ ਹੈਗਾ, ਬਾਕੀ ਅੱਗੇ ਉਹ ਕਿਹੜੇ ਪਾਸਿਓਂ ਆਇਆ, ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ, ਉਹਨੂੰ ਉੱਥੋਂ ਥੋੜ੍ਹਾ ਜਿਹਾ ਵੈਰੀਫਾਈ ਕਰਕੇ ਜੀ, ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਅਤੇ ਸਾਰੀ ਡਿਟੇਲ ਸ਼ੇਅਰ ਕਰ ਦਿਆਂਗੇ।
ਹਾਂਜੀ। ਸਰ, ਨੁਕਸਾਨ ਕਿੰਨਾ ਕੁ ਹੋਇਆ?
ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ 'ਤੇ ਸਾਈਡ ਜਿਹੜਾ ਸ਼ੀਸ਼ਾ ਹੈਗਾ, ਇਹੀ ਟੁੱਟਿਆ ਹੋਇਆ, ਬਾਕੀ ਅੰਦਰੋਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਜੀ।
ਹਾਂਜੀ।
ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਦੇ ਮੈਂਬਰ ਆ, ਸੇਵਾਦਾਰ ਉਹ ਅੰਦਰ ਹੀ ਸੀਗੇ, ਕੋਈ ਹੋਰ ਉਹ ਨਹੀਂ, ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਹੋਏ।
Thank you.
ਦੱਸਦੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਾਲਾਂਕਿ ਬੇਅਦਬੀ ਤੋਂ ਬਚਾ ਰਿਹਾ ਹੈ, ਪਰ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਰੋੜੇ ਮਾਰ ਕੇ ਸ਼ੀਸ਼ੇ ਜ਼ਰੂਰ ਭੰਨੇ ਗਏ ਤੇ ਸ਼ਰਾਰਤੀ ਅਨਸਰ ਮੌਕੇ ਦੇ ਉੱਤੇ ਫਰਾਰ ਹੋ ਗਿਆ। ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਡੇ ਅਫਸਰਾਂ ਦੀ ਕੋਠੀ ਵੀ ਇੱਥੋਂ ਪੰਜ ਮਿੰਟ ਦੀ ਦੂਰੀ ਤੇ ਹੈ, ਪਰ ਇਸ ਦੇ ਬਾਵਜੂਦ ਵੀ ਅਜਿਹੀ ਘਟਨਾ ਵਾਪਰੀ ਹੈ। ਗੁਰਦੁਆਰਾ ਸਾਹਿਬ ਦੀ ਡਿਊਟੀ ਦੀ ਸ਼ੀਸ਼ੇ ਭੰਨੇ ਗਏ ਨੇ। ਤੁਹਾਨੂੰ ਦੱਸਦੀ ਕਿ ਹੁਣ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ ਤੇ ਪਤਾ ਲਗਾਇਆ ਜਾਵੇ ਕਿ ਕਿਸ ਦੇ ਕਹਿਣ ਦੇ ਉੱਤੇ ਅਜਿਹਾ ਕੀਤਾ ਗਿਆ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.